ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel VICKY CLASS twenty four ਵਿੱਚ। ਦੋਸਤੋ, ਜਿਨ੍ਹਾਂ ਤੋਂ ਸਾਨੂੰ ਇਨਸਾਫ ਦੀ ਉਮੀਦ ਹੁੰਦੀ ਹੈ, ਜਦੋਂ ਉਹੀ ਭ੍ਰਸ਼ਟ ਹੋ ਜਾਣ ਤਾਂ ਫਿਰ ਆਪਣੇ ਵਰਗਾ ਜਿਹੜਾ ਬੰਦਾ ਹੈ, ਆਮ ਬੰਦਾ ਕੀ ਕਰ ਸਕਦਾ ਹੈ, ਆਮ ਇਨਸਾਨ ਕੀ ਕਰੇ? ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਹਾਂ ਡੀਆਈਜੀ ਰੇਂਜ ਦੇ ਅਧਿਕਾਰੀ ਜਿਹੜੇ ਹੈਗੇ ਨੇ ਆਪਣੇ Harcharan singh bhullar, ਜਿਨ੍ਹਾਂ ਨੂੰ ਰਿਸ਼ਵਤ ਲੈਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਉਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਕੀ ਪੂਰਾ ਮਾਮਲਾ ਹੈ, ਕੀ ਇਹਦੇ ਸੱਚਾਈ ਹੈ ਜਾਂ ਫਿਰ ਕੀ ਕੁਝ ਉਹਨਾਂ ਦੇ ਘਰੋਂ ਮਿਲਿਆ, ਇਸ ਸਾਰੇ ਬਾਰੇ ਆਪਾਂ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ, ਕਿਉਂਕਿ ਇਹ ਵੀ ਤੁਹਾਡਾ ਕੀ ਹੈ, ਇੱਕ ਐਗਜ਼ਾਮੀਨੇਸ਼ਨ ਦਾ ਪਾਰਟ ਹੈ, ਬਣ ਚੁੱਕਿਆ ਹੈ, ਜੋ ਕਿ ਕਰੰਟ ਅਫੇਅਰ ਦਾ। ਕੱਲ੍ਹ ਨੂੰ ਤੁਹਾਡੇ ਐਗਜ਼ਾਮ ਵਿੱਚ ਇਹ ਵੀ ਕੁਐਸਚਨ ਆ ਸਕਦਾ ਹੈ ਕਿ ਪੰਜਾਬ ਦੇ ਕਿਸ ਡੀਆਈਜੀ ਰੇਂਜ ਦੇ ਅਧਿਕਾਰੀ ਨੂੰ ਰਿਸ਼ਵਤ ਲੈਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਠੀਕ ਹੈ ਜੀ, ਤਾਂ ਦੋਸਤੋ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜੋ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਪੂਰਾ ਮਾਮਲਾ ਕੀ ਹੈ? ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਗੋਬਿੰਦਗੜ੍ਹ ਦੇ ਰਹਿਣ ਵਾਲੇ ਸਕ੍ਰੈਪ ਡੀਲਰ ਆਕਾਸ਼ ਬੱਤਾ ਨੇ ਡੀਆਈਜੀ ਭੁੱਲਰ ਤੇ ਰਿਸ਼ਵਤ ਲੈਣ ਦੇ ਆਰੋਪ ਲਗਾਏ ਨੇ। ਤਾਂ ਪੂਰੇ ਮਾਮਲੇ ਦੀ ਗੱਲ ਕਰ ਲੈਂਦੇ ਹਾਂ, ਇਹ ਮਾਮਲਾ ਕਿੱਥੋਂ ਸ਼ੁਰੂ ਹੁੰਦਾ ਹੈ। ਤਾਂ ਆਕਾਸ਼ ਬੱਤਾ ਨੇ ਦੋਸ਼ ਲਗਾਏ ਕਿ ਜੋ ਉਹਨਾਂ ਖਿਲਾਫ ਦੋ ਹਜ਼ਾਰ ਤੇਈ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ, ਕੇਸ ਦਰਜ ਹੋਇਆ ਸੀ, ਤਾਂ ਡੀਆਈਜੀ ਜਿਹੜੇ ਆਪਣੇ ਹਰ- ਹਰਚਰਨ ਸਿੰਘ ਭੁੱਲਰ ਨੇ ਉਹਨਾਂ ਨੂੰ ਕਿਹਾ ਸੀ ਕਿ ਇਹ ਜੇ ਕੇਸ ਰਫਾ ਦਫਾ ਕਰਨਾ ਹੈ ਤਾਂ ਅੱਠ ਲੱਖ ਰੁਪਏ ਦੀ ਰਿਸ਼ਵਤ ਦੀ ਡਿਮਾਂਡ ਕੀਤੀ ਸੀ। ਜਦੋਂ ਆਕਾਸ਼ ਬੱਤਾ ਨੇ ਇਹ ਸਾਰੀ ਗੱਲ CBI ਨੂੰ ਦੱਸੀ ਤਾਂ CBI ਨੇ ਇੱਕ ਜਾਲ ਵਿਛਾਇਆ, ਜਿਹਦੇ ਵਿੱਚ Harcharan singh bhullar ਡੀਆਈਜੀ ਅਤੇ ਉਹਨਾਂ ਦੇ ਵਿਚੋਲੀਏ ਨੂੰ ਰੰਗੇ ਹੱਥ ਰਿਸ਼ਵਤ ਲੈਂਦੇ ਗ੍ਰਿਫਤਾਰ ਕਰਿਆ ਗਿਆ। ਉਸ ਤੋਂ ਬਾਅਦ ਜਦੋਂ CBI ਨੇ ਡੀਆਈਜੀ ਭੁੱਲਰ ਦੇ ਘਰ ਛਾਪਾ ਮਾਰਿਆ
ਤਾਂ ਪੰਜ ਕਰੋੜ ਕੈਸ਼ ਨਗਦ
ਅਤੇ ਡੇਢ ਕਿਲੋ ਦੇ ਕਰੀਬ ਸੋਨਾ ਅਤੇ ਲਗਭਗ ਬਾਈ ਤੇਈ ਦੇ ਕਰੀਬ ਜਿਹੜੀਆਂ ਹੈਗੀਆਂ ਨੇ ਉਹ ਲਗਜ਼ਰੀ ਘੜੀਆਂ, ਇਸ ਤੋਂ ਇਲਾਵਾ ਓਡੀ ਤੇ ਮਰਸੀਡੀਜ਼ ਦੀ ਜਿਹੜੀ ਕਾਰਾਂ ਦੀ ਚਾਬੀ ਮਿਲੀ ਹੈ। ਤੇ ਇਹ ਹੋਰ ਕਿਹਾ ਜਾਂਦਾ ਹੈ ਕਿ ਪੰਦਰਾਂ ਤੋਂ ਵੱਧ ਜਿਹੜੀ ਪ੍ਰਾਪਰਟੀਆਂ ਦੇ ਕਾਗਜ਼ ਨੇ ਉਹ ਵੀ ਇੱਥੋਂ ਮਿਲੇ ਨੇ। ਬਾਕੀ ਇਹ ਅੱਗੇ ਕੀ ਹੈ, ਇਹ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਜਦੋਂ ਪੱਤਰਕਾਰਾਂ ਨੇ ਡੀਆਈਜੀ ਭੁੱਲਰ ਨੂੰ ਇਸ ਬਾਰੇ ਗ- ਸਵਾਲ ਪੁੱਛੇ ਤਾਂ ਉਹਨਾਂ ਕਿਹਾ ਕਿ ਅਸੀਂ ਹਾਈ ਕੋਰਟ ਵਿੱਚ ਆਪਣਾ ਪੱਖ ਰੱਖਾਂਗੇ ਤੇ ਸਾਨੂੰ ਝੂਠੇ ਦੋਸ਼ ਵਿੱਚ ਫਸਾਇਆ ਜਾ ਰਿਹਾ ਹੈ। ਪਰ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਪੰਜ ਕਰੋੜ ਰੁਪਇਆ ਜੋ ਕੈਸ਼ ਮਿਲਿਆ ਹੈ, ਇਹ ਕੋਈ ਆਮ ਗੱਲ ਨਹੀਂ ਹੈਗੀ। ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਯਾਨੀ ਕਿ ਕੱਲ੍ਹ C B I court ਨੇ ਹਰਚਰਨ ਸਿੰਘ ਭੁੱਲਰ ਨੂੰ ਚੌਦਾਂ ਦਿਨਾਂ ਲਈ ਨਿਆਇਕ ਹਿਰਾਸਤ ਤੇ ਭੇਜ ਦਿੱਤਾ ਹੈ। ਹੁਣ ਇਹ ਜਾਂਚ ਦਾ ਵਿਸ਼ਾ ਹੈ, ਕਿਹੜੇ-ਕਿਹੜੇ ਇਸ ਵਿੱਚ ਇਨਵੋਲਵ ਨੇ, ਕਿਹੜੇ-ਕਿਹੜੇ ਮਤਲਬ ਵੀ ਜਿਹੜੇ ਸੰਬੰਧ ਰੱਖਦੇ ਨੇ ਡੀਆਈਜੀ ਭੁੱਲਰ ਨਾਲ, ਉਹਨਾਂ ਦੇ ਵੀ ਸ਼ਾਇਦ ਹੋਸ਼ ਉੱਡੇ ਪਏ ਨੇ। ਇਹ ਤਾਂ ਚਲੋ ਅੱਗੇ ਕਾਰਵਾਈ ਹੋਊਗੀ, ਦੇਖਦੇ ਹਾਂ ਕੀ ਕੁਝ ਸਾਹਮਣੇ ਆਂਦਾ ਹੈ। ਪਰ ਜੇਕਰ ਗੱਲ ਕਰੀਏ ਹਰਚਰਨ ਸਿੰਘ ਭੁੱਲਰ ਦੀ, ਤਾਂ ਇਹ ਦੋ ਹਜ਼ਾਰ ਸੱਤ ਬੈਚ ਦੇ ਆਈਪੀਐਸ ਅਧਿਕਾਰੀ ਹਨ। ਇਹ ਹੁਣ ਤੱਕ ਵੱਖ-ਵੱਖ ਅਹਿਮ ਅਹੁਦਿਆਂ ਤੇ ਰਹਿ ਚੁੱਕੇ ਹਨ, ਜਿਹਦੇ ਵਿੱਚ Ropar D I G range, Patiala range D I G, ਇਸ ਤੋਂ ਇਲਾਵਾ ਹੋਰ ਵੱਖ-ਵੱਖ ਜ਼ਿਲ੍ਹਿਆਂ ਵਿੱਚ ਐਸਐਸਪੀ ਜਿਹੜੇ ਲੈਵਲ ਹੈ ਉਸ ਤੇ ਵੀ ਰਹਿ ਚੁੱਕੇ ਹਨ। ਤੇ ਇਹ ਜਿਹੜੇ ਪੰਜਾਬ ਦੇ ਸਾਬਕਾ ਡੀਜੀਪੀ ਸਨ ਮਹਿਲ ਸਿੰਘ ਭੁੱਲਰ ਦੇ ਪੁੱਤਰ ਹਨ। ਇਹਨਾਂ ਨੂੰ ਸਿੱਧਾ ਡੀਐਸਪੀ ਰੈਂਕ ਤੇ ਨਿਯੁਕਤ ਕੀਤਾ ਗਿਆ ਸੀ। ਉਹ ਬਿਕਰਮ ਸਿੰਘ ਮਜੀਠੀਆ ਜਿਹੜੇ ਕੇਸ ਹੈ ਉਹਦੇ ਵਿੱਚ ਜੋ ਸਿੱਟ ਬਣਾਈ ਗਈ ਸੀ ਉਹਦੀ ਵੀ ਅਗਵਾਈ ਕਰ ਚੁੱਕੇ ਹਨ। ਤੇ ਜੇਕਰ ਇਹ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਉਹਨਾਂ ਦੇ ਮੋਹਾਲੀ ਦਫ਼ਤਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਦੋਸਤੋ, ਹੁਣ ਅੱਗੇ ਕੀ ਕੀ ਕੁਝ ਕਾਰਵਾਈ ਹੁੰਦੀ ਹੈ, ਕੀ ਕੁਝ ਨਿਕਲ ਕੇ ਆਉਂਦਾ ਹੈ, ਇਹ ਜਦੋਂ ਕੇਸ ਚੱਲਣਗੇ ਉਦੋਂ ਪਤਾ ਲੱਗੂਗਾ। ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।